ਜੇਕਰ ਤੁਸੀਂ ਵੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਸਾਵਧਾਨ ਹੋਣ ਦੀ ਤੁਹਾਨੂੰ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜੀ ਹਾਂ, ਦੱਸ ਦਈਏ ਕਿ ਇੱਥੇ ਪੰਜਾਬ ਰੋਡਵੇਜ਼ ਬੱਸਾਂ ਦੀ ਹੜਤਾਲ ਹੋ ਚੁੱਕੀ ਹੈ। ਤਾਂ ਦੱਸ ਦਈਏ ਕਿ ਇੱਥੇ ਦੋ ਮਹੀਨੇ ਤੋਂ ਤਨਖਾਹ ਨਾ ਮਿਲਣ ਕਰਕੇ ਇੱਥੇ ਪੰਜਾਬ ਰੋਡਵੇਜ਼ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਇਹ ਹੜਤਾਲ ਇੱਥੇ ਮੁਕੰਮਲ ਬਣਾਈ ਗਈ ਹੈ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਵੀ ਸਵਾਰੀ ਕਰਦੇ ਹੋ ਬੱਸ ਦੀ ਤਾਂ ਇੱਥੇ ਸਾਵਧਾਨ ਹੋ ਜਾਓ, ਕਿਉਂਕਿ ਇੱਥੇ ਹੜਤਾਲ ਹੋ ਚੁੱਕੀ ਹੈ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਜਿਹੜੀ ਸਰਕਾਰੀ ਬੱਸਾਂ ਨੇ, ਪੰਜਾਬ ਅ, ਸਰਕਾਰੀ ਜਿਹੜੀ ਰੋਡਵੇਜ਼ ਦੀ ਬੱਸਾਂ ਨੇ, ਇੱਥੇ ਨਹੀਂ ਚੱਲ ਰਹੀਆਂ। ਤਾਂ ਜੇਕਰ ਇੱਥੇ ਤੁਸੀਂ ਵੀ ਸਫ਼ਰ ਕਰਦੇ ਹੋ ਤਾਂ ਤੁਹਾਨੂੰ ਵੀ ਇਹ ਦਿੱਕਤ ਆ ਸਕਦੀ ਹੈ, ਕਿਉਂਕਿ ਇਸ ਦਿੱਕਤ ਦੇ ਚੱਲਦੇ ਬਹੁਤ ਜਿਹੜੇ ਲੋਕ ਨੇ ਉਹ ਪਰੇਸ਼ਾਨ ਵੀ ਹੋ ਰਹੇ ਨੇ। ਤਾਂ ਦੱਸ ਦਈਏ ਕਿ ਇਸ ਵੇਲੇ ਦੀ ਇਹ ਵੱਡੀ ਖਬਰ ਹੈ, ਜੇਕਰ ਤੁਸੀਂ ਵੀ ਬੱਸਾਂ ਦੇ ਵਿੱਚ ਆਨੇ ਜਾਂਦੇ ਹੋ ਜਾਂ ਫਿਰ ਕੰਮਕਾਰ ਨੂੰ ਲੈ ਕੇ ਅਪ ਡਾਊਨ ਕਰਦੇ ਹੋ ਤਾਂ ਤੁਹਾਨੂੰ ਵੀ ਵੱਡੀਆਂ ਦਿੱਕਤਾਂ ਦਾ ਇੱਥੇ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਵੱਲੋਂ ਦੋ ਮਹੀਨੇ ਤੋਂ ਤਨਖਾਹ ਨਾ ਪੈਣ ਤੇ ਇੱਥੇ ਜਿਹੜੀ ਇਹ ਹੜਤਾਲ ਹੈ ਇਹ ਕੀਤੀ ਗਈ ਹੈ, ਜਿਸ ਦੇ ਚੱਲਦੇ ਲੋਕਾਂ ਨੂੰ ਇੱਥੇ ਜਿਹੜਾ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਤਾਂ ਇਹ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ, ਤੁਸੀਂ ਵੀ ਇੱਥੇ ਸਾਵਧਾਨ ਰਹੋ ਤੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਦਿੱਕਤਾਂ ਸਵਾਰੀਆਂ ਨੂੰ ਵੀ ਆ ਰਹੀ ਹੈ। ਤਾਂ ਇੱਥੇ ਦੋ ਮਹੀਨੇ ਤੋਂ ਜਿਹੜੀ ਤਨਖਾਹ ਨਾ ਪੈਣ ਦੇ ਕਰਕੇ ਰੋਡਵੇਜ਼ ਦੇ ਮੁਲਾਜ਼ਮਾਂ ਵੱਲੋਂ ਇਹ ਜਿਹੜਾ ਫੈਸਲਾ ਹੈ ਲਿਆ ਗਿਆ ਹੈ।